ਇਹ 6 ਦਿਨਾਂ ਦੇ ਵਿੱਚ ਜਿਹੜਾ ਇਹ ਜੀ ਸਾਡੇ ਨਾਲ ਕਰੇ ਨੇ ਇਹ ਸਾਰਾ ਰੇਜ਼ ਹੋਣਾ ਉਹ ਟੂਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਕਾਰਾ ਆਪਾਂ ਕਰ ਦਿਆਂਗੇ ਇਹ ਗੱਲ ਨੇ ਨਾਲ ਦੇ ਨਾਲ ਇਹ ਨਹੀਂ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਯਾਦਾ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀ ਨੂੰ ਕਹਿ ਦਿੱਤਾ ਉਹ ਇਹ ਆਉਣਗੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਓਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਪਰ 100% 200% ਇਹ ਮੈਂ ਤੇ ਅਨਾਉਂਸ ਨਹੀਂ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨੇ ਦੱਸਿਆ ਸੀ ਕਿ ਕੋ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਪ੍ਰੋਵਾਈਡ ਕਰਦੇ ਆਂਗੇ ਪਰ ਜਿਹੜਾ ਵਿਸ਼ਵਾਸ ਮੈਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਉਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਮੁਜ਼ੇਕੀਆ ਮੈਂ ਤਾਂ ਉਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਤੇ ਉਹਦੇ ਆ ਥੰਮੇ ਅੱਜ ਇਹ ਗੱਲ ਕਰਨਾ ਚਾਹਨਾ ਕਿ ਜਿਹੜਾ ਯੂਥ ਉੱਥੋਂ ਦਾ ਵੀ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾਂ ਉਹ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਗ ਵਾਲਾ ਸਾਡਾ ਫਿਊਚਰ ਹੈ ਸੋ ਇਹ ਵੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਹੈ ਜੱਬਾ ਦੱਸਿਆ ਕਿ ਕਲਪਤੀ ਰੂਪ ਦੇ ਵਿੱਚ ਹੋਇਆ ਸੋ ਉਹਦੇ ਬਕਾਬਦ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਇਹ ਜੀ ਸਾਡੇਰੇ ਨਾਲ ਖੜੇ ਨੇ ਇਹ ਸਾਰਾ ਰੇਜ ਉਹਨਾਂ ਉਹ ਟੂਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਕਾਰਾ ਆਪਾਂ ਕਰ ਦਿਆਂਗੇ ਇਹ ਗੱਲ ਹੈ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਸ਼ਹਿਰ ਦੇ ਵਿੱਚ ਕੋਈ ਵੀ ਕੋਈ ਰਿਟੇਨ ਹੋਇਆ ਜਾਂ ਕੋਈ ਉਹ ਹੋਇਆ ਤੋਂ ਸਾਰੇ ਯਾਤਰਾ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਗੁਨੇ ਹੀ ਮੈਂ ਆਪਣੇ ਐਸਐਸਪੀ ਨੂੰ ਕਹਿ ਰਿਹਾ ਤਾਂ ਉਹ ਇਹ ਆਗਰ ਕੇ ਫੇਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਐਸ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਸ 100 ਦੀ 200% ਇਹ ਨਹੀਂ ਤੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨੇ ਦੱਸਿਆ ਸੀ ਕਿ ਕੋ ਮੋਬਾਈਲ ਜਾਂ ਕੋ ਚੀਜ਼ ਇਹੋ ਜਿਹੀ ਹੋਏ ਜੇ ਉਹ ਨੂੰ ਆਪਾ ਪ੍ਰੋਵਾਈਡ ਕਰ ਦਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਜਿੰਦਾਬਾਦ त <laughs> ਪ੍ਰਸ਼ਾਸਨ ਦੇ ਨਾਲ ਉਹਨੇ ਸੀ ਨੂੰ ਉਹਦੇ ਵੀ ਸਮਝੌਤਾ ਹੋਇਆ ਪਹਿਲਾਂ ਵੀ ਇੱਕ ਦਿਨ ਜਿੰਨੇ ਸਾਰੇ ਅਜੰਡਾ ਅਜੰਡਾ ਪਿਛਲੇ ਪਰ ਨਾਲੇ ਥੜੇ ਪਰਕੇ ਫੜਕੇ ਪਰੇ ਮਾਰੋ ਸਾਰੇ ਕੋਈ ਗੱਲ ਦੇ ਉੱਤੇ ਲੜੀ ਰਹੀ ਆਪਾਂ ਕਹਿੰਦੇ ਸੀਗੇ ਕਿ ਜੀ ਅਸੀਂ ਦੋਸ਼ੀ ਨਹੀਂ ਹੈਗੇ ਅਸੀਂ ਕਿਹਾ ਫਰੋਤੀ ਨਹੀਂ ਲਈ ਭਾਨੇ ਨੇ ਕਹੀ ਚੈਨੀ ਨਹੀਂ ਖੋਈ ਤਾਂ ਹੀ ਜਮਾਨਤ ਕਿਉਂ ਲਾਈਏ ਜੇ ਦੋਸ਼ੀ ਹੋਈਏ ਤਾਂ ਲਾਈਏ ਇਸੇ ਗੱਲ ਤੇ ਲੰਮੀ ਚੌੜੀ ਪੰਜ ਸਾਢੇ ਪੰਜ ਘੰਟੇ ਗੱਲਬਾਤ ਬਰਨਾਲੇ ਚੱਲੀ ਉਹਦੇ ਗੱਲ ਨਹੀਂ ਨਿਪੜੀ ਗੱਲ ਟੁੱਟ ਗਈ ਆਪਾਂ ਪੰਜ ਦਾ ਬਰੋਲਤਾ ਤਿੰਨ ਦਾ ਕਰਤਾ ਅੱਜ ਸਾਰੇ ਇਕੱਠੇ ਹੋ ਕੇ ਆਇਓ ਪਾਲਿਕਾ ਦਾ ਤਾਦਾਂ ਬਹੁਤ ਬਹੁਤ ਧੰਨਵਾਦ ਕਰਦਾ ਰਾਤ ਹੋ ਗਈ ਠੰਡ ਵੀ ਹੈ ਕੋਈ ਬੈਠਿਓ ਉੱਤੇ ਬਹੁਤਾਂ ਦੇ ਕੱਪੜੇ ਵੀ ਨਹੀਂ ਹੈਗੇ ਪਰ ਜੋ ਹੋਟਿਆ ਨਾ ਸੁਣ ਲੋ ਲਿਖਤੀ ਜਿਹੜੀ ਗੱਲਬਾਤ ਹੋਈ ਐ ਉਹ ਜੇ ਹੋਈ ਐ ਮੇਰੀ ਪੂਰੀ ਗੱਲ ਧਿਆਨ ਨਾਲ ਸੁਣਿਓ ਤੂੰ ਬਾਅਦ ਜਿਹੜੇ ਬੰਦੇ ਨੇ ਸਵਾਲ ਕਰ ਰਹੇ ਹੋ ਕਰ ਲੋ ਮੇਰੀ ਪੂਰੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ ਅੱਜ ਮਿਤੀ 3 2 24 ਨੂੰ ਸਰਦਾਰ ਰੁਪੇਲ ਸਿੰਘ ਵਾਸੀ ਕੋਰਦੋਣਾ ਜ਼ਿਲ੍ਹਾ ਬਰਨਾਲਾ ਦੇ ਭਾਨੇ ਦਾ ਚਾਚਾ ਜਿਨੇ ਕਦਰਖਾਸਤ ਆਪੇ ਉੱਤੇ ਦੇ ਦਿੱਤੀ ਸੀਗੀ ਵੀ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਹੈ ਵੀ ਭਾਈ ਸ਼ੇਹਦ ਇਹਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ ਬੋਲੋ ਬੋਲੋ ਸੋਲੋ ਬਹੁਤਿਆਰ ਨੌਜਵਾਨਾਂ ਨੇ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ ਤੌਜ ਮ ਜਵਾਬ ਦੇਣ ਲੱਗਿਆ ਉਹ ਚ ਛੇ ਦਾ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਸਲ ਕਰਕੇ ਦੇ ਅੱਜ ਹੀ ਛੱਡ ਦਿੰਦੇ ਮਦਈ ਨੇ ਪ੍ਰਾਈਵੇਟ ਬੰਦੇ ਜਿਹੜਾ ਕਹਿੰਦਾ ਕੋਈ ਚੈਨੀ ਕੋਈ ਐ ਬੇਸ਼ੱਕ ਖੜੇ ਪੁਲਸਰੀ ਕੀਤੇ ਸਰਕਾਰ ਨੇ ਕੀਤੇ ਆ ਮਦਈ ਐ ਜਿਹੜਾ ਕਹਿੰਦਾ 20000 ਰੁਪਏ ਤੋਂ ਫਰਤੀ ਲਈ ਐ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪਰਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਦੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 10 10 ਤਰੀਕ ਤੱਕ ਤਾਨੂੰ ਐ ਦਵਾਰ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਵਾਂਗੇ ਸਹਿਮਤ ਹੋ ਬਈ ਨਾ ਬਈ ਨਾ ਨਾ ਸੁਣਦਾ ਬਈ ਸੁਣ ਕੋਈ ਸਹਿਮਤ ਨਹੀਂ ਬਈ ਸੁਣੋ ਬਈ ਸੁਣੋ ਸਭ ਲੋਕ ਡਾਕਟਰ ਨੂੰ ਮੈਂ ਸੜੀ ਨੀ ਆ ਬਚ ਗਿਆ ਉਹ ਬਾਈਆ ਥੱਲੇ ਕਰਦਾ ਚੰਗਾ ਗੱਲ ਤਾਂ ਸੁਣ ਲਓ ਥੱਲੇ ਕਰਦਾ ਵੀਰੇ ਕੋਈ ਜੇਰਬੰਦ ਹੋ ਗਏ ਮੈਂ ਵੀ ਹੋ ਸਕਦਾ ਸੀਗਾ ਮੈਂ ਵੀ ਕਲਮ ਨੂੰ ਫੜ ਲਿਆ ਪਰ ਮੇਰਾ ਵੀ ਕੋਈ ਨਾ ਮਾਰ ਕਲਮ ਦੇ ਛੋਟੀ ਆ ਕਰ ਰਿਹਾ ਦੋਸਤ ਦੇ ਕਮਾਲ ਕਰਦੇ ਮੇਰੀ ਗੱਲ ਪਈ ਜਾਂਦਾ ਯਾਰ ਮੈਂ ਗੱਲ ਜਿਹੜੀ ਗੱਲ ਦੇਗਾ ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ ਮੰਨ ਲਓ ਇਹ ਦੱਸ ਨੂੰ ਨਹੀਂ ਪਛੜਦੇ ਇਹ ਪ੍ਰੋਫੈਸਰ ਦੇਖ ਕੇ ਪਰ ਉਹ ਮੁੱਕਰ ਜਾਂਦੇ ਆ ਦੇਗੀ ਕਿ ਕਿੱਧਰ ਗਈ ਫਿਰ ਗੱਲ ਆਪਾਂ ਮਰ ਗਏ ਕਿੱਥੇ ਜਾਇਜ਼ ਬਚ ਗਏ ਜਾਂ ਸਰਦੀ ਬਚ ਗਈ ਜਾਂ ਸਰਕਾਰ ਦੇ ਅੰਦਰ ਲੀਹਾਂ ਬਚ ਗਈਆਂ ਜਾਂ ਮੁੱਖ ਮੰਤਰੀ ਦੀ ਕੋਠੀ ਬਚ ਗਈ ਕਿ ਪਾਸੇ ਓਏ ਭਾਈ ਮੇਰੀ ਗੱਲ ਸੁਣ ਲੋ ਆਪਾਂ ਉਹਨੂੰ ਪਹਿਲੀ ਗੱਲ ਕਹੀ ਸੀ ਵੀ ਨੌਜਵਾਨਾਂ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾਵਾਂ ਨੂੰ ਸਮਝਦਾ ਕਦਰ ਕਰਦਾ ਦਿਲੋਂ ਅੱਜਤ ਕਰਦਾ ਆ ਭਾਈ ਮੇਰੀ ਗੱਲ ਸੁਣੋ ਮੈਂ ਤੇ ਵਾਅਦੇ ਘੱਟ ਨੇ ਵਾਅਦੇ ਘੱਟ ਬੋਲਿਆ ਗਏ ਹੋ ਉਹੀ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜੋ ਨੌਜਵਾਨ ਆਉਣੇ ਉਹ ਧੰਨਵਾਦ ਹੈ ਤੁਹਾਡਾ ਜਾਨ ਦੇਣ ਤੱਕ ਜਾਂਦੇ ਹੋ ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੌਲਾ ਦੇ ਕਰੂੰਗਾ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਲੇ ਜਾਣ ਕੇ ਕਹਿੰਦਾ ਯਾਰ ਤੇਰੇ ਵਿੱਚ ਯਕੀਨ ਹੈ ਬਾਈ ਯਾਰ ਤੇਰੇ ਵਿੱਚ ਯਕੀਨ ਹੈ ਯਕੀਨ ਨਾਲ ਮੇਰੇ ਤੇ ਕੋਈ ਗੱਲ ਨਹੀਂ ਫਿਰ ਦਸ ਕਿੱਧਰ ਗਈ ਆਈ ਹੈ ਬਾਈ ਤੇਰੇ ਨਾਲ ਅਗਲੀ ਗੱਲ ਹੋਰ ਸਹੀ ਲੋ ਜਿੰਨੇ ਵੀ ਆਪਣੇ ਨੌਜਵਾਨ ਫੜੇ ਐ ਹੁਣ ਹੀ ਨਾਲ ਦੀ ਨਾਲ ਛੱਡੇ ਜਾਵਾਂਗੇ ਜੇ ਆਗੇ ਅਜੀ ਬੜੇ ਜਿਵੇਂ ਆਗੇ ਸਰ ਦੇ ਬਖੋੜਾ ਬੜੇ ਜਿਵੇਂ ਬੜੇ ਜਿਵੇਂ ਆਰ ਵੀ ਬਹੁਤ ਲੋ ਜੇ ਕੋਈ ਨਾ ਸੁਣੀ ਗੱਲ ਤਾਂ ਸੁਣ ਲੋ ਜਿਹੜੇ ਨੁਕਸਾਨ ਦੀ ਪਰਪਾਈ ਹੋਈ ਆ ਆਪਣਾ ਨੁਕਸਾਨ ਹੋਇਆ ਉਹਦੀ ਪਰਪਾਈ ਕਰ ਲੈ ਭਾਈ ਇਹਨਾਂ ਨੇ ਇਹ ਵੀ ਭਰੋਸਾ ਦਿੱਤਾ ਜਿਨੇ ਰਤਨਦੀਪ ਧਾਲੀਆ ਵਾਲੋ ਦਾ ਮੋਬਾਈਲ ਅੱਜ ਤੋੜਿਆ ਗਿਆ ਸਾਰੇ ਸਾਰੇ ਨਾ ਜਿੰਨਾ ਜਦ ਆਪਣੇ ਕੋਲ ਸੁਨੇਹਾ ਨਹੀਂ ਨਾ ਹੁੰਦਾ ਵੀ ਸ਼ਰਤ ਤੇ ਜਾਂਦੇ ਨਹੀਂ ਹੋਰ ਦੱਸ ਲਾ ਜੀ ਲਾ ਵੀ ਨਾ ਜੀ ਸਾਹਿਬ ਸੁਨੇਹਾ ਦਿੱਤ ਲਓ ਜੀ ਬੰਦਲਾ ਛੱਡ ਦਿਓ ਸਰਕਾਰ ਅਗਲੀ ਵਾਰ ਸੁਣ ਲੋ ਇਹ ਜਿਹੜੀ ਗੱਲ ਤੇ ਤੇਜ ਫਸਿਆ ਸੀ ਅੱਪਾ ਇਹ ਕਦੇ ਜਮਾਨਤ ਨਾਲ ਅੱਪਾ ਕਦੇ ਨਹੀਂ ਲਾਉਣੀ ਪਰ ਤੇ ਡਿਸਚਾਰਜ ਕਰੋ ਕੈਸਲ ਕਰੋ ਉਹਦੇ ਆਪਣੀ ਸੇਮਤੀ ਬਣੀਆ ਬਿਨਾਂ ਸ਼ਰਤ ਰਿਹਾਈ ਹੋਈ ਆ ਹੁਣ ਢਾਡੇ ਨਾਲ ਏਡੀ ਜੀ ਕੁਸ਼ਾਲ ਸ਼ਰਦ ਸਿੰਘ ਜੀ ਇਹ ਗੱਲਬਾਤ ਕਰਨਗੇ ਦੂਜਾ ਅਨੰਦ ਲਾਗੇ ਦੋ ਮਿੰਟ ਸਮੇਂ ਦੋ ਮਿੰਟ ਲੈ ਬੋਲਣਾ। ਉਸ ਤੋਂ ਬਾਅਦ 5-7 ਮਿੰਟ ਆਪਾਂ ਦੁਬਾਰਾ ਲਾਉਣੀ ਹੈ। ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਗੱਲਬਾਤ ਕਰਦੇ ਆ। ਪੱਤਰ ਯੂਨੀਅਨ ਦੇ ਪਾਸ ਗੁਰੂ ਜੀ ਦੇ ਆਏ ਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਹੋਇਆ। ਇੱਕ ਮਿੰਟ ਬਿਜਾ ਪਤਾ ਕਿ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹੇ ਨੇ ਆ 99 ਅੱਜ ਇਹ ਗੱਲ ਕਰ ਰਹੇ ਹਾਂ ਕਿ ਜਿਹੜਾ ਇਹ ਯੂਨੀਅਨ ਹੈ ਉਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸੈਟ ਹੈ। ਇਹ ਆਪਾਂ ਉਹ ਜਿਹੜਾ ਇਹ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਉਣ ਵਾਲਾ ਸਾਡਾ ਫਿਊਚਰ ਹੈ ਸੋ ਇਹਦੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ ਜਦੋਂ ਦੱਸਿਆ ਕਿ ਕਲਪਤੀ ਰੂਪ ਦੇ ਵਿੱਚ ਹੋਇਆ ਸੋ ਉਹਦੇ ਬਕਾਬਦ ਇੱਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਇਹ ਜੀ ਸਾਡੇਰੇ ਨਾਲ ਖੜੇ ਨੇ ਇਹ ਸਾਰਾ ਰੇਂਜ ਉਹਨਾਂ ਦਾ ਟੂਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਕਾੜਾ ਆਪਾਂ ਕਰ ਦਿਆ ਕੇ ਇਹ ਗੱਲ ਨੇ ਜੈ ਹਾਂ ਜੈ ਮਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਸਿਟੀ ਦੇ ਵਿੱਚ ਕੋਈ ਵੀ ਕੋਈ ਰਿਟੇਨ ਹੋਇਆ ਜਾਂ ਕੋਈ ਉਹ ਹੋਇਆ ਤੋਂ ਸਾਰੇ ਯਾਦਾ ਰਿਹਾਉ ਚੁਕੇ ਆ ਜਾਂ ਛੱਡੇ ਜਾ ਚੁਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀ ਨੂੰ ਕਹ ਰਿਹਾ ਹਾਂ ਉਹ ਰਿਆਜਨ ਕਿ ਫੇਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਐਸ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਪਰ 100% 200% ਇਹ ਨਹੀਂ ਤੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨੇ ਦੱਸਿਆ ਸੀ ਕਿ ਕੋ ਮਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਏਗੀ ਉਹ ਨੂੰ ਆਪਾਂ ਪ੍ਰੋਵਾਈਡ ਕਰ ਦਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਉਹਦੇ ਤੋਂ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀ ਆ ਮੈਂ ਤਾਂ ਉਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ ਖਾਲਸਾ ਕੋਲੇ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਜੁਵਨ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਫਤਾਰਾ ਹੋ ਜਾਏਗਾ ਇੰਨੀ ਗੱਲ ਕਹਿਣਾ ਹੋਇਆ ਮੈਂ ਤੁਹਾਨੂੰ ਫੇਰ ਫਤੇ ਬੁਲਾਉਣਾ ਸ਼ੁਕਰੀਆ ਅਗਰ ਤੁਸੀਂ ਆਪ ਦਾ ਧਿਆਨ ਰੱਖੋ ਉਹ ਆਵਾਜ਼ ਦੇ ਨਾਲ ਜਾਏ ਹੋ ਥੈਂਕ ਯੂ ਵੈਰੀ ਮਚ ਸੋਨ ਹੈ ਸਲਾਮ ਜੀ ਆਹ ਹਾਂ ਸਲੀਪ تا دردي تي کي شروع سامنه ۽ آجي سدي کي ڳٽي لا دو ۽ اسٽڊي کي جوڪو تو پهرين تي